ਲੈ ਗੀਤਾ, ਬਹਿ ਇੱਥੇ। ਤੂੰ ਤਾਂ ਕਹਿੰਦੀ ਸੀ ਬੰਟੀ ਵਾਸਤੇ ਕੁੜੀ ਨਹੀਂ ਲੱਭਣੀ, ਫਿਰ ਇੱਕਦਮ ਕਿੱਦਾਂ ਲੱਭ ਗਈ ਤੈਨੂੰ?
ਜਿੱਦਾਂ ਦੀ ਕੁੜੀ ਤੁਸੀਂ ਚਾਹੁੰਦੇ ਸੀ ਨਾ, ਉਹ ਮੈਨੂੰ ਹੁਣ ਮਿਲੀ ਹੈ, ਕਿਉਂਕਿ ਤੁਹਾਨੂੰ ਕੁੜੀ ਚਾਹੀਦੀ ਸੀ ਦਾਜ ਦਹੇਜ ਵਾਲੀ।
ਲੈ ਗੀਤਾ, ਤੂੰ ਤਾਂ ਖੁਸ਼ ਹੀ ਕਰਤਾ। ਹੁਣ ਤੈਨੂੰ ਦੱਸ ਚਾਹ ਬਣਾ ਕੇ ਦਵਾਂ ਕਿ ਕੌਫੀ ਬਣਾ ਕੇ ਦਵਾਂ?
ਆਂਟੀ ਜੀ, ਚਾਹ ਚੂਹ ਤਾਂ ਮੈਂ ਕੁੜੀ ਵਾਲਿਆਂ ਦੇ ਘਰ ਚੰਗੀ ਤਰ੍ਹਾਂ ਪੀ ਕੇ ਆਈ ਹਾਂ। ਹੁਣ ਤੁਸੀਂ ਮੈਨੂੰ ਇਹ ਦੱਸੋ ਕਿ ਮੈਂ ਬੰਟੀ ਦਾ ਰਿਸ਼ਤਾ ਉਹ ਕੁੜੀ ਨਾਲ ਕਰਾਵਾਂਗੀ ਤੇ ਤੁਸੀਂ ਮੈਨੂੰ ਕੀ ਪਾਓਗੇ?
ਤੈਨੂੰ ਪਤਾ ਹੀ ਹੈ, ਬੰਟੀ ਦੀ ਮਾਂ ਜੋ ਇੱਕ ਵਾਰੀ ਕਹਿ ਦੇਵੇ ਉਹ ਪੱਥਰ ਤੇ ਲਕੀਰ ਹੁੰਦੀ ਹੈ। ਤੈਨੂੰ ਮੈਂ ਪਹਿਲਾਂ ਵੀ ਕਿਹਾ ਸੀ ਤੇ ਹੁਣ ਵੀ ਕਹਿੰਦੀ ਆ, ਜੇ ਬੰਟੀ ਦਾ ਰਿਸ਼ਤਾ ਦਾਜ ਦਹੇਜ ਵਾਲੀ ਕੁੜੀ ਨਾਲ ਹੋ ਜਾਵੇ, ਤੈਨੂੰ ਸੋਨੇ ਦਾ ਸੈੱਟ ਪੱਕਾ। ਤੈਨੂੰ ਮੈਂ ਸੋਨੇ ਦਾ ਸੈੱਟ ਹੱਥ 'ਚ ਨਹੀਂ ਫੜਾਉਣਾ, ਗਲੇ 'ਚ ਪਾ ਕੇ ਭੇਜਾਂਗੀ।
ਲੈ ਆਂਟੀ ਜੀ, ਸੈੱਟ ਪਾਉਣ ਨੂੰ ਤਾਂ ਮੈਂ ਤਰਸੀ ਪਈ ਆਂ। ਆ ਮੁੰਦੀਆਂ ਜੀਆਂ ਪਾ ਪਾ ਕੇ ਨਾ ਉਂਗਲਾਂ ਭਰ ਗਈਆਂ, ਹੁਣ ਸੈੱਟ ਪਾਉਣ ਨੂੰ ਦਿਲ ਕਰਦਾ।
ਗੀਤਾ, ਦਾਜ ਦੇ ਵਿੱਚ ਨਾ ਟੀਵੀ, ਫਰਿੱਜ, ਅਲਮਾਰੀ ਆਹ ਚੀਜ਼ਾਂ ਨਾ ਦਵਾਈ, ਥੋੜਾ ਗਹਿਣਾ ਗੱਟਾ ਵੀ ਦਵਾਈ।
ਮੰਮੀ, ਮੰਮੀ, ਸਾਨੂੰ ਇੱਕ ਵਾਰੀ ਦਾਜ ਦਹੇਜ ਦੇ ਹੱਥ ਲੱਗ ਚੁੱਕੇ, ਫਿਰ ਤੁਸੀਂ ਦਾਜ ਦਹੇਜ ਦੀ ਗੱਲ ਕਰੀ ਜਾਂਦੇ ਹੋ।
ਬਹਿ ਜਾ ਟੇਕ ਕੇ, ਤੈਨੂੰ ਵਿੱਚ ਬੋਲਣ ਨੂੰ ਕਿਸੇ ਨੇ ਕਿਹਾ?
ਮੰਮੀ, ਇੱਕ ਵਾਰੀ ਦਾਜ ਦਹੇਜ ਕਰਕੇ ਮੇਰੀ ਜ਼ਿੰਦਗੀ ਖਰਾਬ ਹੋ ਗਈ ਹੈ। ਜੇ ਅਗਰ ਮੈਂ ਅੱਗੇ ਵਿਆਹ ਕਰਾਊਂਗਾ ਤਾਂ ਮੈਂ ਕੋਈ ਦਾਜ ਦਹੇਜ ਨਹੀਂ ਲੈਣਾ।
ਜਿਹੜੀ ਤੇਰੀ ਪਹਿਲਾਂ ਵਾਲੀ ਆਈ ਸੀ ਨਾ, ਉਹ ਟੀਵੀ ਫਰਿੱਜ ਲੈ ਕੇ ਆਈ ਸੀ ਤੇ ਸਾਡਾ ਬੈੱਡ ਨਾਲ ਲੈ ਗਈ ਉਹ।
ਮੈਂ ਤਾਂ ਹੀ ਤਾਂ ਇਹ ਗੱਲ ਕਹਿ ਰਿਹਾ ਕਿ ਸਾਨੂੰ ਇਹ ਦਿੱਕਤਾਂ ਪਹਿਲਾਂ ਆ ਚੁੱਕੀਆਂ ਨੇ, ਫਿਰ ਤੁਸੀਂ ਉਹੀ ਗੱਲਾਂ ਕਰੀ ਜਾਂਦੇ ਹੋ।
ਆਂਟੀ, ਪਹਿਲੇ ਵਾਲੀ ਨੇ ਤੁਹਾਡੇ ਨਾਲ ਕੀ ਕਰ ਦਿੱਤਾ? ਤੁਸੀਂ ਉਦਣ ਵੀ ਮੈਨੂੰ ਦੱਸਣ ਲੱਗੇ ਸੀ, ਫਿਰ ਦੱਸਦੇ ਦੱਸਦੇ ਰੁਕ ਗਏ। ਅੱਜ ਗੱਲ ਖੋਲ ਹੀ ਲਓ ਜਰਾ।
ਮੈਂ ਦੱਸਦਾ ਜੀ ਕੀ ਗੱਲ ਆ। ਮੇਰੇ ਵਿਆਹ ਦੇ ਵਿੱਚ ਦੋ ਟਰੱਕ ਦਾਜ ਦੇ ਮਿਲੇ ਸੀਗੇ ਭਰ ਕੇ, ਫਿਰ ਵੀ ਮੇਰੀ ਮਾਂ ਨੂੰ ਰੱਜ ਨਹੀਂ ਆਇਆ। ਹਰ ਤਿਉਹਾਰ 'ਤੇ ਇਹਨਾਂ ਦੀ ਡਿਮਾਂਡਾਂ ਨਹੀਂ ਮੁੱਕਦੀਆਂ ਸੀ। ਚੀਜ਼ ਹੋਣ ਦੇ ਬਾਵਜੂਦ ਵੀ ਇਹਨਾਂ ਦੀ ਡਿਮਾਂਡ ਰਹਿੰਦੀ ਸੀ।
ਚੁੱਪ ਕਰ ਜਾ, ਜ਼ਿਆਦਾ ਬੋਲਣ ਲੱਗਾ ਹੋਇਆ ਤੂੰ। ਡਬਲ ਡੋਰ ਦੀ ਫਰਿੱਜ ਮੰਗੀ ਸੀ, ਛੋਟੀ ਫਰਿੱਜ ਦੇਤੀ ਉਹਨਾਂ ਨੇ। LED ਮੰਗਿਆ ਸੀ, ਟੀਵੀ ਦੇਤਾ ਉਹਨਾਂ ਨੇ। ਆਟੋਮੈਟਿਕ ਮਸ਼ੀਨ ਮੰਗੀ ਸੀ ਤੇ ਸੈਮੀ ਦੇਤੀ ਉਹਨਾਂ ਨੇ। ਹੋਰ ਸੁਣ ਲੈ ਗੀਤਾ, ਉਹਨਾਂ ਨੂੰ ਕਿਹਾ ਸੀ ਵੱਡੀ ਗੱਡੀ ਨਾ ਦਿਓ, ਆਲਟੋ ਹੀ ਦੇ ਦਿਓ, ਉਹ ਵੀ ਨਹੀਂ ਦੇ ਹੋਈ ਉਹਨਾਂ ਕੋਲੋਂ। ਦੰਦ ਕੱਢਣ ਵਾਲੀ ਗੱਲ ਹੈ ਨਹੀਂ ਜਿਹੜੀ ਤੂੰ ਦੰਦ ਕੱਢਦਾ ਪਿਆ ਵਾ।
ਮੰਮੀ, ਮੈਂ ਤਾਂ ਤਾਂ ਹੱਸਦਾ ਪਿਆ, ਉਹਨਾਂ ਨੇ ਸਾਡੇ ਉੱਤੇ ਕੇਸ ਐਸਾ ਲਾਇਆ, ਜਿਹੜਾ ਸਾਡੇ ਕੋਲ ਸੀਗਾ ਉਹ ਵੀ ਲੈ ਗਏ।
ਆਂਟੀ ਜੀ, ਇਹ ਤਾਂ ਗੱਲ ਫਿਰ ਗਲਤ ਹੈ ਨਾ। ਜਦ ਕੁੜੀ ਵਾਲਿਆਂ ਨੇ ਇੰਨਾ ਸਮਾਨ ਦੇ ਹੀ ਦਿੱਤਾ ਸੀ, ਫਿਰ ਤੁਹਾਨੂੰ ਲਾਲਚ ਕਰਨ ਦੀ ਕੀ ਲੋੜ ਸੀਗੀ? ਅੱਜ ਦੇ ਟਾਈਮ ਵਿੱਚ ਕੁੜੀ ਵਾਲੇ ਇੰਨਾ ਦਾਜ ਦਹੇਜ ਨਹੀਂ ਦਿੰਦੇ ਜਿੰਨਾ ਉਹਨਾਂ ਨੇ ਤੁਹਾਨੂੰ ਦੇਤਾ ਸੀ।
ਗੀਤਾ, ਤੂੰ ਇਦਾਂ ਦੀਆਂ ਗੱਲਾਂ ਕਰਦੀ ਚੰਗੀ ਨਹੀਂ ਲੱਗਦੀ। ਤੂੰ ਸੈੱਟ ਲੈਣਾ ਹੈ ਕਿ ਨਹੀਂ ਲੈਣਾ?
ਓਹੋ ਆਂਟੀ, ਮੈਂ ਤਾਂ ਭੁੱਲ ਹੀ ਗਈ ਸੀਗੀ। ਜਿਹੜੀ ਕੁੜੀ ਮੈਂ ਦੇਖੀ ਹੈ ਨਾ, ਉਹਦੇ ਦੋ ਭਰਾ ਨੇ, ਨਾਲ ਦੋ ਭਰਜਾਈਆਂ ਤੇ ਇੱਕ ਮਾਂ ਹੈ। ਛੋਟਾ ਜਿਹਾ ਉਹਨਾਂ ਦਾ ਟੱਬਰ ਹੈ। ਜਿੱਥੇ ਉਹਦਾ ਪਹਿਲੇ ਵਿਆਹ ਹੋਇਆ ਸੀ, ਉੱਥੇ ਮੁੰਡਾ ਨਾ ਹੋਣ ਕਰਕੇ ਉਹਨੂੰ ਮਾਰਿਆ ਕੁੱਟਿਆ ਜਾਂਦਾ ਸੀ। ਸੁੱਖ ਨਾਲ ਉਹਦੇ ਦੋ ਕੁੜੀਆਂ ਨੇ, ਇੱਕ ਕੁੜੀ 8 ਕੁ ਸਾਲਾਂ ਦੀ ਹੈ ਤੇ ਦੂਜੀ ਕੁੜੀ 1.5-2 ਸਾਲਾਂ ਦੀ ਹੈ।
ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ, ਤੈਨੂੰ ਵਿਚੋਲਣ ਬਣਾਇਆ ਕਿਹਨੇ ਐ? ਤੈਨੂੰ ਕਿਹਾ ਸੀ ਦਾਜ ਦਹੇਜ ਵਾਲੀ ਕੁੜੀ ਲੱਭ, ਤੂੰ ਬੱਚਿਆਂ ਵਾਲੀ ਲੱਭੀ ਫਿਰਦੀ ਪਈ ਐ।
ਲੈ ਆਂਟੀ, ਮੈਂ ਤੇ ਦਾਜ ਦਹੇਜ ਵਾਲੀ ਹੀ ਕੁੜੀ ਲੱਭੀ ਹੈ। ਦਾਜ ਦੇ ਵਿੱਚ ਟੀਵੀ, ਫਰਿੱਜ, ਬੈੱਡ, ਅਲਮਾਰੀ ਇਹ ਕੁਛ ਨਹੀਂ ਆਣਾ, ਤੇ ਜੋ ਕੁੜੀ ਲੈ ਕੇ ਆਏਗੀ ਨਾ, ਉਹ ਤੁਹਾਡੇ ਕੋਲੋਂ ਸਾਂਭਿਆ ਨਹੀਂ ਜਾਣਾ।
ਸਮਝੀ ਨਹੀਂ, ਕੀ ਕਹਿ ਰਹੀ ਐ ਤੂੰ?
ਆਂਟੀ ਜੀ, ਜਿੱਥੇ ਉਹਨਾਂ ਨੇ ਕੁੜੀ ਦਾ ਛੱਡ ਛਡਈਆ ਕਰਾਇਆ ਨਾ, ਉੱਥੋਂ ਉਹਨੂੰ 14 ਲੱਖ ਰੁਪਈਆ ਮਿਲਿਆ ਤੇ ਉਹ ਛੋਟੀਆਂ-ਛੋਟੀਆਂ ਕੁੜੀਆਂ ਦੇ ਨਾਮ ਤੇ 5-5 ਲੱਖ ਦੀ FD ਹੈ।
ਲੈ, ਮੁੱਦੇ ਦੀ ਗੱਲ ਤਾਂ ਤੂੰ ਹੁਣ ਕੀਤੀ ਹੈ ਗੀਤਾ।
ਆਂਟੀ, ਅੱਗੇ ਸੁਣੋ, ਤੇ ਜਿਹੜੇ ਕੁੜੀ ਦੇ ਭਰਾ ਨੇ ਨਾ, ਉਹਨਾਂ ਨੇ ਆਪਣੀ ਭੈਣ ਨੂੰ 15-16 ਲੱਖ ਰੁਪਏ ਦਾ ਮਕਾਨ ਵੀ ਲੈ ਕੇ ਦਿੱਤਾ ਹੋਇਆ ਜਿਹੜਾ ਕੁੜੀ ਦੇ ਨਾਮ ਤੇ ਹੈ।
ਇਹ ਤਾਂ ਤੁਹਾਡੀ ਬਹੁਤ ਗਲਤ ਗੱਲ ਹੈ। ਵਿਚੋਲਨ ਦਾ ਕੰਮ ਹੁੰਦਾ ਵਧੀਆ ਰਿਸ਼ਤੇ ਕਰਾਉਣਾ, ਤੁਸੀਂ ਤਾਂ ਰਿਸ਼ਤੇ ਦੇ ਵਿੱਚ ਲਾਲਚ ਪਾਈ ਜਾਂਦੇ ਹੋ।
ਉਹ ਵੇਲੇ ਟੱਗੇ, ਤੂੰ ਆਪਣਾ ਮੂੰਹ ਬੰਦ ਕਰ ਤੇ ਤਿਆਰੀ ਕਰ ਵਿਆਹ ਦੀ। ਗੀਤਾ, ਤੂੰ ਗੱਲ ਪੱਕੀ ਕਰ।
ਗੱਲ ਤੇ ਤੁਸੀਂ ਪੱਕੀ ਸਮਝੋ। ਨਾਲੇ ਇੱਕ ਗੱਲ ਹੋਰ ਦੱਸਦੀ ਆਂ, ਵਿਆਹ ਤੋਂ ਬਾਅਦ ਤੁਹਾਡਾ ਮੁੰਡਾ ਵਿਹਲਾ ਨਹੀਂ ਰਹੇਗਾ। ਕੁੜੀ ਪ੍ਰਾਪਰਟੀ ਡੀਲਰ ਦਾ ਕੰਮ ਕਰਦੀ ਹੈ, ਉਹਨੇ ਆਫਿਸ ਵਿੱਚ ਨਾਲ ਹੀ ਇਹਦੀ ਕੁਰਸੀ ਲਗਾ ਲੈਣੀ ਆਪਣੇ।
ਕਿਉਂ ਫਿਰ ਬੰਟੀ ਜੀ, ਲੱਗ ਗਈ ਤੁਹਾਡੀ ਜੀਭ ਲੂਸਣ ਕਿ ਨਹੀਂ?
ਮੰਮੀ, ਪਹਿਲਾਂ ਜਿੱਥੇ ਮੇਰਾ ਵਿਆਹ ਹੋਇਆ ਸੀ ਨਾ, ਉੱਥੇ ਤਾਂ ਉਹਨਾਂ ਦਾ ਪਹਿਲਾ ਭਰਾ ਵੀ ਨਹੀਂ ਸੀ, ਤਾਂ ਵੀ ਉਹਨਾਂ ਨੇ ਸਾਡੇ ਹੱਥ ਜੁੜਵਾਤੇ। ਇੱਥੇ ਤਾਂ ਸੁੱਖ ਨਾਲ ਹੈਗੇ ਵੀ ਦੋ ਭਰਾ ਨੇ। ਜੋ ਵੀ ਕੰਮ ਕਰਨਾ ਸੋਚ ਸਮਝ ਕੇ ਕਰਿਓ। ਮੰਮੀ, ਲਾਲਚ ਇਹੋ ਜਿਹੀ ਚੀਜ਼ ਹੈ, ਬੰਦੇ ਨੂੰ ਨਾ ਇੱਧਰ ਦਾ ਛੱਡਦੀ ਨਾ ਉੱਧਰ ਦਾ।
ਚੱਲ ਉੱਪਰ ਭੱਜ ਜਾ, ਪਾਣੀ ਕੱਢ ਜਾ ਕੇ ਉੱਪਰ ਛੱਤ ਦਾ ਸਾਰਾ। ਗੀਤਾ, ਤੂੰ ਗੱਲ ਪੱਕੀ ਕਰਾ, ਇਹਨੂੰ ਕੁਛ ਨਹੀਂ ਪਤਾ।
ਗੱਲ ਤੇ ਪੱਕੀ ਸਮਝੋ, ਬਸ ਮੇਰਾ ਖਿਆਲ ਜ਼ਰੂਰ ਰੱਖਿਓ ਤੁਸੀਂ। ਚਲੋ ਫਿਰ ਮੈਂ ਤੁਹਾਨੂੰ ਫੋਨ ਕਰਦੀ ਆਂ, ਕੁੜੀ ਦੀ ਨਾਨੀ ਘਰੇ ਬੈਠ ਕੇ ਆਪਾਂ ਗੱਲ ਪੱਕੀ ਕਰ ਲੈਂਦੇ ਆ। ਤੇ ਨਾਲੇ ਇਸ ਵਾਰੀ ਭਾਰਾ ਜਿਹਾ ਸੂਟ ਪਾ ਲਿਓ, ਕਿਸੇ ਨੂੰ ਪਤਾ ਨਾ ਲੱਗੇ ਕਿ ਮੁੰਡੇ ਦਾ ਦੂਜੀ ਵਾਰੀ ਵਿਆਹ ਹੋ ਰਿਹਾ।
ਤੈਨੂੰ ਮੈਂ ਸਵੇਰ ਦਾ ਫੋਨ ਕੀਤਾ, ਅੱਗੇ ਤਾਂ ਤੂੰ ਦੁਪਹਿਰ ਤੱਕ ਆ ਜਾਂਦੀ ਸੀ, ਅੱਜ ਤਾਂ ਤੂੰ ਸ਼ਾਮ ਕਰ ਦਿੱਤੀ। ਸ਼ੁਰੂ ਤੋਂ ਹੀ ਆਦਤ ਆ ਤੇਰੀ ਟ੍ਰੇਨ ਤੇ ਸਫ਼ਰ ਕਰਨਾ, ਅੱਜ ਤਾਂ ਤੂੰ ਬੱਸ ਤੇ ਆ ਜਾਂਦੀ। ਜੇ ਤੈਨੂੰ ਲੱਗਦਾ ਵੀ ਪੇਕਿਆਂ ਤੋਂ ਇੰਨੀ ਜਲਦੀ ਤੇਰਾ ਪਿੱਛਾ ਛੁੱਟ ਜੂ, ਇਹ ਕਦੇ ਨਹੀਂ ਹੋ ਸਕਦਾ। ਧੀਆਂ ਹਮੇਸ਼ਾ ਪੇਕਿਆਂ ਦੇ ਆਉਂਦੀਆਂ ਜਾਂਦੀਆਂ ਸੋਹਣੀਆਂ ਲੱਗਦੀਆਂ ਨੇ।
ਮੈਂ ਤਾਂ ਤੇਰੇ ਨਾਲ ਹੁੰਦੀਏ ਰੌਲਾ ਪਾਉਣ ਬਹਿ ਗਈ। ਚੱਲ ਨੀਚੇ ਚੱਲਦੇ ਆਂ, ਚਾਹ ਪਾਣੀ ਪੀਂਦੇ ਆਂ, ਫਿਰ ਗੱਲ ਕਰਦੇ ਆਂ।
ਨਹੀਂ ਭਾਬੀ, ਪਹਿਲੇ ਤੁਸੀਂ ਮੈਨੂੰ ਗੱਲ ਦੱਸੋ। ਮੈਨੂੰ ਲੱਗਦਾ ਗੱਲ ਕੋਈ ਡੂੰਘੀ ਹੋਈ ਹੈ ਜਿਹੜਾ ਤੁਸੀਂ ਮੈਨੂੰ ਇੱਕੋ ਦਮ ਫੋਨ ਕਰਕੇ ਬੁਲਾਇਆ।
ਮੰਨਦੀ ਆਂ ਤੇਰੀ ਮਾਂ ਨੇ ਤੇਰੇ ਨਾਲ ਬਿਲਕੁਲ ਸਹੀ ਨਹੀਂ ਕੀਤਾ, ਪਰ ਤੂੰ ਇੱਕੋ ਦਮ ਹੀ ਪੇਕਿਆਂ ਨੂੰ ਛੱਡ ਕੇ ਬਹਿ ਗਈ ਆਂ।
ਭਾਬੀ, ਮੈਂ ਤਾਂ ਅੱਗੇ ਹੀ ਆਪਣੇ ਪੇਕਿਆਂ ਦਾ ਫੋਨ ਉਡੀਕਦੀ ਪਈ ਹਾਂ, ਤਾਂ ਹੀ ਤਾਂ ਮੈਂ ਲੁਧਿਆਣੇ ਆਪਣੀ ਮਾਸੀ ਸੱਸ ਘਰ ਰਹਿ ਰਹੀ ਹਾਂ। ਮੈਂ ਫੰਕਸ਼ਨ ਤੇ ਗਈ ਸੀਗੀ, ਤਾਂ ਹੀ ਲੇਟ ਹੋ ਗਈ। ਹੈਗੀ ਤਾਂ ਮੈਂ ਲੁਧਿਆਣੇ ਹੀ ਸੀ। ਮੈਨੂੰ ਵੀ ਪਤਾ ਹੈ ਕਿ ਪੇਕੇ ਛੱਡਣੇ ਸੌਖੇ ਨਹੀਂ ਹੈਗੇ। ਪੇਕਿਆਂ ਦੇ ਫੋਨ ਦੀ ਉਡੀਕ ਦੇ ਵਿੱਚ ਹੀ ਆਪਣੇ ਬੱਚੇ ਮੈਂ ਦੇਹਰਾਦੂਨ ਆਪਣੀ ਸੱਸ ਕੋਲ ਛੱਡੇ ਹੋਏ ਨੇ।
ਦੇਖ ਜੈਸਮੀਨ, ਤੇਰਾ ਪੇਕਾ ਪਰਿਵਾਰ ਸਾਰਾ ਖਿੰਡ ਚੁੱਕਿਆ ਤੇ ਉੱਥੇ ਨਾ ਕੋਈ ਪੁੱਤ ਰਿਹਾ ਤੇ ਨਾ ਕੋਈ ਨੂੰਹ ਰਹੀ ਆ ਤੇ ਨਾ ਕੋਈ ਬੱਚਾ ਰਿਹਾ। ਜੇ ਕੋਈ ਉਹਨੂੰ ਸਮੇਟ ਸਕਦਾ ਤਾਂ ਉਹ ਤੂੰ ਆ। ਜੈਸਮੀਨ, ਹੁਣ ਤੂੰ ਕੁਝ ਨਾ ਸੋਚ, ਨਾ ਤੂੰ ਉਹ ਸੋਚ ਜੋ ਤੇਰੀ ਮਾਂ ਨੇ ਕੀਤੀ ਹੈ ਤੇਰੇ ਨਾਲ। ਇਸ ਟਾਈਮ ਤੇਰੇ ਪੇਕਿਆਂ 'ਚ ਤੇਰੀ ਕੱਲੀ ਮਾਂ ਗੀ, ਨਾ ਮਨਪ੍ਰੀਤ ਆ ਨਾ ਸਵਰਨਾ ਗਾ। ਮਨਪ੍ਰੀਤ ਆਪਦੀ ਜਨਾਨੀ ਨਾਲ ਤੇ ਆਪਦੇ ਬੱਚੇ ਨਾਲ ਸਹੁਰੇ ਰਹਿ ਰਿਹਾ। ਤੇਰੀ ਮਾਂ ਨੇ ਉਹਨੂੰ ਵੀ ਘਰੋਂ ਕੱਢ ਦਿੱਤਾ। ਜਿਹੜੀ ਸਵਰਨੇ ਨੇ ਰੁਪਾਲੀ ਲਿਆਂਦੀ ਸੀ, ਉਹ ਵੀ ਖਿਸਕ ਗਈ।
ਤੇ ਫਿਰ ਸਵਰਨਾ ਕਿੱਥੇ ਹੈ? ਕਰਾਂ ਜਰਾ ਮੈਂ ਸਵਰਨੇ ਨਾਲ ਗੱਲ। ਕਾਕਾ ਉਦੋਂ ਤਾਂ ਬੜਾ ਟੱਪਦਾ ਫਿਰਦਾ ਸੀ।
ਸਵਰਨੇ ਬਾਰੇ ਤਾਂ ਤੂੰ ਮੈਥੋਂ ਨਾ ਹੀ ਪੁੱਛ। ਸਵਰਨੇ ਬਾਰੇ ਜੇ ਤੂੰ ਪੁੱਛੇਂਗੀ ਨਾ, ਤੇਰਾ ਰੋਣਾ ਨਹੀਂ ਬੰਦ ਹੋਣਾ।
ਭਾਬੀ, ਮੈਨੂੰ ਤਾਂ ਇੱਕ ਗੱਲ ਨਹੀਂ ਸਮਝ ਆ ਰਹੀ ਕਿ ਮੇਰੀ ਮਾਂ ਇੰਨੀ ਪੱਥਰ ਦਿਲ ਹੋ ਗਈ ਕਿ ਉਹਨੂੰ ਪਤਾ ਹੀ ਨਹੀਂ ਲੱਗਦਾ ਪਿਆ ਕਿ ਮੈਂ ਕਰਦੀ ਕੀ ਪਈ ਹਾਂ।
ਮੈਂ ਨਾ ਪੱਥਰ ਦਿਲ ਇਨਸਾਨ ਵੀ ਪਿਘਲਦੇ ਦੇਖੇ ਨੇ, ਪਰ ਇਹ ਪਤਾ ਨਹੀਂ ਕਹੇ ਜੀ ਮਿੱਟੀ ਦੀ ਬਣੀ ਆ ਜਿਹੜੀ ਪਿਘਲਣ ਦਾ ਨਾਂ ਹੀ ਨਹੀਂ ਲੈਂਦੀ।
ਤੁਸੀਂ ਫਿਰ ਆਪ ਦੱਸੋ, ਜਿਹੜਾ ਬੰਦਾ ਕਿਸੇ ਦੇ ਸਮਝਾਏ ਨਹੀਂ ਸਮਝਦਾ ਪਿਆ ਤੇ ਮੇਰੇ ਸਮਝਾਏ ਤੇ ਕੀ ਸਮਝਣਾ ਉਹਨੇ?
ਕੱਲ ਮਨਪ੍ਰੀਤ ਤੇ ਲਵਪ੍ਰੀਤ ਆਏ ਸੀ ਘਰੇ ਸਵਰਨੇ ਬਾਰੇ ਦੱਸਣ, ਪਰ ਤੇਰੀ ਮਾਂ ਨੇ ਉਹਨਾਂ ਨੂੰ ਫਿਰ ਤੋਂ ਘਰੋਂ ਕੱਢ ਦਿੱਤਾ।
ਸਵਰਨੇ ਬਾਰੇ? ਸਵਰਨੇ ਬਾਰੇ ਕੀ ਦੱਸਣਾ ਸੀ ਭਾਬੀ ਉਹਨਾਂ ਨੇ? ਕੀ ਹੋਇਆ ਸਵਰਨੇ ਨੂੰ?
ਜੈਸਮੀਨ, ਤੈਨੂੰ ਕੀ ਦੱਸਾਂ, ਸਵਰਨਾ ਮੈਂਟਲੀ ਅਪਸੈਟ ਹੋ ਗਿਆ ਤੇ ਉਹ ਕਿੱਥੇ ਆ ਤੇ ਕੀ ਕਰਦਾ ਪਿਆ ਕਿਸੇ ਨੂੰ ਕੁਛ ਨਹੀਂ ਪਤਾ। ਜੈਸਮੀਨ, ਤੂੰ ਸਾਂਭ ਆਪਦੇ ਆਪ ਨੂੰ। ਮੈਂ ਮਨਪ੍ਰੀਤ ਨੂੰ ਕਿਹਾ ਸੀ ਵੀ ਜੈਸਮੀਨ ਨੂੰ ਫੋਨ ਕਰ ਦੇ, ਪਰ ਉਹ ਕਹਿੰਦਾ ਮੈਨੂੰ ਮੇਰੀ ਭੈਣ ਦੀ ਆਕੜ ਦਾ ਪਤਾ, ਜਿੰਨਾ ਚਿਰ ਮੇਰੀ ਮਾਂ ਨਹੀਂ ਨਾ ਫੋਨ ਕਰਦੀ ਉਹ ਕਦੇ ਨਹੀਂ ਆਊਗੀ ਇੱਥੇ।
ਭਾਬੀ, ਮੰਮੀ ਨੂੰ ਪਤਾ ਹੈ ਕਿ ਸਵਰਨੇ ਦੀ ਇਹ ਹਾਲਤ ਹੈ?
ਹਾਂ, ਸਾਰਾ ਕੁਝ ਪਤਾ ਤੇਰੀ ਮਾਂ ਨੂੰ। ਮਨਪ੍ਰੀਤ ਨੇ ਸਵਰਨੇ ਦੀ ਵੀਡੀਓ ਵੀ ਵਿਖਾਈ, ਪਰ ਉਹਦੀ ਸਿਹਤ ਤੇ ਕੋਈ ਅਸਰ ਨਹੀਂ ਹੋਇਆ। ਉਲਟਿਆ ਕਹਿੰਦੀ ਤੁਸੀਂ ਮੇਰੇ ਘਰ 'ਚ ਵੜਨ ਦੀ ਸਕੀਮ ਲਾਈ ਹੋਈ ਹੈ।
ਰੋ ਨਾ, ਰੋਣ ਨਾਲ ਥੋੜ੍ਹਾ ਨਾ ਕੋਈ ਹੱਲ ਹੁੰਦੇ ਨੇ। ਤੂੰ ਤਾਂ ਸਾਡੀ ਦਲੇਰ ਕੁੜੀ ਆ। ਤੂੰ ਨਾ ਮਨਪ੍ਰੀਤ ਨੂੰ ਫੋਨ ਕਰ ਤੇ ਦੋਨੇ ਭੈਣ ਭਰਾ ਮਿਲ ਕੇ ਲੱਭੋ ਸਵਰਨੇ ਨੂੰ, ਤੇ ਉਹਨੇ ਲੱਭ ਜਾਣਾ। ਉਹਦਾ ਲੱਭਣਾ ਨਾ ਬਹੁਤ ਜ਼ਰੂਰੀ ਹੈ, ਕਿਉਂਕਿ ਜਿਸ ਹਿਸਾਬ ਦੀ ਉਹਦੀ ਹਾਲਤ ਆ ਨਾ, ਉਹ ਆਪਣੇ ਆਪ ਨੂੰ ਵੀ ਨੁਕਸਾਨ ਪਹੁੰਚਾ ਸਕਦਾ ਤੇ ਕਿਸੇ ਹੋਰ ਨੂੰ ਵੀ।
ਇੰਨਾ ਕੁਛ ਇਸ ਘਰ 'ਚ ਹੋ ਗਿਆ ਤੇ ਮਨਪ੍ਰੀਤ ਦਾ ਇੱਕ ਵੀ ਫੋਨ ਕਰਨਾ ਨਹੀਂ ਬਣਦਾ ਸੀ ਮੈਨੂੰ?
ਮਨਪ੍ਰੀਤ ਤਾਂ ਤੇਰੇ ਨਾਲ ਰੱਖੜੀ ਵਾਲਾ ਗੁੱਸਾ ਵੀ ਲਈ ਬੈਠਾ ਵੀ ਉਹ ਕਹਿੰਦਾ ਗੁੱਸਾ ਤਾਂ ਜੈਸਮੀਨ ਦਾ ਮੇਰੀ ਮਾਂ ਨਾਲ ਸੀ, ਮੇਰੇ ਨਾਲ ਕਾਹਦਾ ਗੁੱਸਾ ਸੀ। ਚਲੋ ਹੁਣ ਛੱਡੋ ਤੁਸੀਂ, ਆਹ ਗੁੱਸੇ ਗਿੱਲਿਆਂ ਦਾ ਟਾਈਮ ਨਹੀਂ ਹੈਗਾ ਹੁਣ। ਤੂੰ ਆਪਦੀ ਮਾਂ ਨੂੰ ਸਮਝਾ ਵੀ ਹੁਣ ਥੋੜ੍ਹੀ ਕਾਣੀ ਉਹਨੂੰ ਅਕਲ ਦੇ।
ਭਾਬੀ, ਤੁਸੀਂ ਵੀ ਕਮਾਲ ਦੀਆਂ ਗੱਲਾਂ ਕਰਦੇ ਪਏ ਹੋ। ਜਿਹੜੀ ਮਾਂ ਨੂੰ ਪਤਾ ਹੈ ਕਿ ਮੇਰਾ ਮੁੰਡਾ ਮੈਂਟਲੀ ਅਪਸੈਟ ਹੈ, ਉਹਨੂੰ ਉਦੋਂ ਨਹੀਂ ਅਕਲ ਆਈ ਤੇ ਮੇਰੇ ਸਮਝਾਇਆ ਕੀ ਅਕਲ ਆਣੀ ਹੈ?
ਜੈਸਮੀਨ, ਫੇਰ ਵੀ ਤੇਰਾ ਪੇਕਾ ਪਰਿਵਾਰ ਆ ਤੇ ਤੇਰਾ ਜਾਣਾ ਬਣਦਾ ਉੱਥੇ, ਤੇਰੇ ਵੀ ਕੁਛ ਫਰਜ਼ ਨੇ ਆਪਦੇ ਪੇਕਿਆਂ ਪ੍ਰਤੀ।
ਮੈਂ ਮੰਨਦੀ ਹਾਂ ਕਿ ਉਸ ਘਰ ਨੂੰ ਲੈ ਕੇ ਨਾ ਮੇਰੇ ਕਈ ਫਰਜ਼ ਨੇ, ਪਰ ਉਸ ਘਰ ਦੀ ਧੀ ਨੂੰ ਧੱਕੇ ਮਾਰ ਕੇ ਕੱਢਿਆ ਹੋਵੇ ਤੇ ਫਿਰ ਭਾਬੀ ਮੇਰੇ ਕਾਹਦੇ ਫਰਜ਼?
ਤੂੰ ਵੀ ਨਾ ਆਪਣੀ ਮਾਂ ਤੇ ਗਈ ਆ, ਨਾ ਤਾਂ ਉਹਦੀ ਆਕੜ ਜਾਂਦੀ ਆ ਤੇ ਨਾ ਤੇਰੀ ਜਾਂਦੀ ਆ। ਇੱਕ ਜਾਣੇ ਨੂੰ ਤਾਂ ਝੁਕਣਾ ਹੀ ਪੈਣਾ ਨਾ। ਜੇ ਤੇਰੀ ਮਾਂ ਨਹੀਂ ਸਮਝਦੀ, ਤੂੰ ਤਾਂ ਸਮਝ, ਇੱਕ ਵਾਰੀ ਤਾਂ ਜਾ ਕੇ ਉਹਦੇ ਨਾਲ ਗੱਲ ਕਰਕੇ ਆ।
ਭਾਬੀ, ਜਿਹੜੇ ਬੰਦਿਆਂ ਨੇ ਆਪਣੇ ਹੱਥੀਂ ਆਪਣੇ ਕਰਮ ਆਪ ਖਰਾਬ ਕੀਤੇ ਹੋਣ ਨਾ, ਉਹ ਸਮਝਾਇਆ ਨਹੀਂ ਸਮਝਦੇ। ਉਹਨਾਂ ਨੂੰ ਨਾ ਉਹਨਾਂ ਦੇ ਕਰਮਾਂ ਦੀ ਸਜ਼ਾ ਮਿਲਣੀ ਬਹੁਤ ਜ਼ਰੂਰੀ ਹੈ।
ਚੱਲ ਪੇਕੇ ਘਰੇ ਜੇ ਤੂੰ ਨਹੀਂ ਅੰਦਰ ਵੜ ਸਕਦੀ ਤਾਂ ਨਾ ਵੜ, ਪਰ ਤੂੰ ਬਾਹਰ ਰਹਿ ਕੇ ਤਾਂ ਕੁਛ ਕਰ ਸਕਦੀ ਆ ਨਾ ਆਪਣੇ ਪੇਕਿਆਂ ਲਈ।
ਚਲੋ ਕੋਈ ਨਾ ਭਾਬੀ, ਮੈਂ ਕਰਦੀ ਹਾਂ ਮਨਪ੍ਰੀਤ ਨੂੰ ਫੋਨ, ਉਹਨੂੰ ਕਹਿੰਦੀ ਹਾਂ ਕਿ ਚਲਾ ਪਹਿਲੇ ਆਪਾਂ ਜਾ ਕੇ ਚੌਂਕੀ ਰਿਪੋਰਟ ਲਿਖਾ ਕੇ ਆਈਏ ਸਵਰਨੇ ਦੀ। ਕੋਈ ਨਾ, ਮੈਂ ਬਾਹਰ ਰਹਿ ਕੇ ਵੀ ਨਾ ਆਪਣੇ ਪੇਕਿਆਂ ਵਾਸਤੇ ਕੁਛ ਨਾ ਕੁਛ ਕਰ ਸਕਦੀ ਹਾਂ, ਪਰ ਉਸ ਘਰ 'ਚ ਭਾਬੀ ਮੈਂ ਉਦੋਂ ਹੀ ਜਾਊਂਗੀ ਜਦੋਂ ਮੇਰੀ ਮਾਂ ਮੈਨੂੰ ਖੁਦ ਫੋਨ ਕਰਕੇ ਬੁਲਾਏਗੀ।
ਚੱਲ ਭੈਣਾ, ਤੂੰ ਵੀ ਆਪਦੀ ਜਗ੍ਹਾ ਸਹੀ ਆ, ਚੱਲ ਆਪਾਂ ਨੀਚੇ ਚੱਲਦੇ ਆਂ।
ਹਾਂਜੀ ਮੈਡਮ ਜੀ, ਕੀ ਗੱਲ? ਅੱਗੇ ਤਾਂ ਤੂੰ ਅੰਸ਼ੂ ਕੋਲ ਵੀ ਰਹਿ ਲੈਂਦੀ ਹੈ ਤੇ ਮਾਮੀਆਂ ਕੋਲ ਵੀ, ਤੇ ਅੱਜ ਕੀ ਹੋ ਗਿਆ? ਜਿੱਦ ਫੜੀ ਹੋਈ ਸੀ ਕਿ ਮੈਂ ਆਫਿਸ ਜਾਣਾ ਤੁਹਾਡੇ ਨਾਲ।
ਮੰਮੀ, ਤੁਸੀਂ ਕੰਮ 'ਚ ਇੰਨਾ ਬਿਜ਼ੀ ਹੋ ਗਏ ਹੋ ਨਾ, ਤੁਸੀਂ ਤਾਂ ਬੱਚਿਆਂ ਨੂੰ ਹੀ ਭੁੱਲ ਗਏ ਹੋ। ਮੰਮੀ, ਤੁਹਾਨੂੰ ਯਾਦ ਹੈ ਤੁਸੀਂ ਲਾਸਟ ਮੇਰੇ ਨਾਲ ਬਹਿ ਕੇ ਕਦੋਂ ਗੱਲ ਕੀਤੀ ਆ? ਤੁਹਾਨੂੰ ਕਿੱਥੇ ਯਾਦ ਹੋਣਾ, ਕਿਰਨ ਜੀ ਤਾਂ ਪੈਸੇ ਕਮਾ ਰਹੇ ਨੇ ਨਾ।
ਬਹੁਤ ਗੱਲਾਂ ਆ ਗਈਆਂ ਤੈਨੂੰ, ਪਰ ਜ਼ਿੰਦਗੀ ਜੀਣ ਵਾਸਤੇ ਨਾ ਪੁੱਤ ਜੀ ਪੈਸਾ ਵੀ ਬਹੁਤ ਜ਼ਰੂਰੀ ਹੈ।
ਕਿਰਨ ਜੀ, ਕੱਲਾ ਪੈਸਾ ਨਹੀਂ ਜ਼ਰੂਰੀ।
ਅੱਛਾ ਜੀ, ਫਿਰ ਪੁੱਤ ਜੀ ਤੁਸੀਂ ਦੱਸ ਦਿਓ ਕੀ ਜ਼ਰੂਰੀ ਹੈ?
ਪੈਸਿਆਂ ਦੇ ਨਾਲ ਨਾ ਰਿਸ਼ਤੇ ਵੀ ਜ਼ਰੂਰੀ ਆ। ਆਈ ਗੱਲ ਸਮਝ ਕੇ ਨਹੀਂ?
ਪੁੱਤ, ਮੈਨੂੰ ਤਾਂ ਸਮਝ ਆ ਗਈ ਹੈ, ਪਰ ਇੱਕ ਗੱਲ ਨਾ ਤੂੰ ਵੀ ਸਮਝ ਲੈ, ਜਿਹਦੇ ਕੋਲ ਪੈਸਾ ਨਾ ਉਹਦੇ ਕੋਲ ਹੀ ਰਿਸ਼ਤੇ ਨੇ।
ਮੰਮੀ, ਇਹਦਾ ਮਤਲਬ ਜੇ ਮਾਮੇ ਕੋਲ ਪੈਸੇ ਹੈ, ਤੁਸੀਂ ਤਾਂ ਹੀ ਮਾਮੇ ਕੋਲ ਆਏ ਹੋ?
ਪੁੱਤ, ਇਹ ਗੱਲ ਨਹੀਂ ਹੈ। ਕੁਛ ਰਿਸ਼ਤੇ ਨਾ ਤੇਰੇ ਮਾਮਿਆਂ ਵਾਂਗੂ ਹੈ ਤੇ ਉਹਨਾਂ ਨੂੰ ਨਾ ਪੈਸਾ ਨਹੀਂ ਜ਼ਰੂਰੀ, ਰਿਸ਼ਤੇ ਜ਼ਰੂਰੀ ਨੇ।
ਚਲੋ, ਸਮਝ ਗਈ ਤੁਹਾਡੀ ਗੱਲ ਮੈਂ।
ਚੱਲ ਹੁਣ ਤੂੰ ਸਮਝ ਗਈ ਨਾ, ਪਰ ਮੇਰੀ ਇੱਕ ਗੱਲ ਦਾ ਜਵਾਬ ਦੇ, ਤੂੰ ਆਫਿਸ ਆਉਣ ਨੂੰ ਅੱਜ ਮਗਰ ਕਿਉਂ ਪਈ ਸੀ? ਤੂੰ ਕਿਹਾ ਸੀ ਆਫਿਸ ਚਲੋ ਮੰਮੀ, ਮੈਂ ਤੁਹਾਡੇ ਨਾਲ ਗੱਲ ਕਰਨੀ ਹੈ। ਦੱਸ ਕੀ ਗੱਲ ਕਰਨੀ ਹੈ?
ਰਹਿਣ ਦਿਓ, ਕੋਈ ਗੱਲ ਨਹੀਂ ਕਰਨੀ।
ਮੇਰੀ ਗੱਲ ਸੁਣ, ਇੱਕ ਤੇਰਾ ਨਹੀਂ ਪਤਾ ਚੱਲਦਾ, ਕਦੇ ਤੂੰ ਕਹਿੰਦੀ ਹੈ ਮੈਂ ਗੱਲ ਕਰਨੀ ਹੈ ਤੇ ਕਦੇ ਕਹਿੰਦੀ ਨਹੀਂ ਕਰਨੀ। ਜੇ ਜ਼ਰੂਰੀ ਗੱਲ ਹੈ ਨਾ ਤੇ ਗੱਲ ਕਲੀਅਰ ਕਰ ਲੈ, ਫਿਰ ਨਾ ਕਹਿ ਦੀ ਮਾਂ ਕੰਮ 'ਚ ਬਿਜ਼ੀ ਹੋ ਗਈ ਹੈ।
ਮੰਮੀ, ਤੁਸੀਂ ਦੁਬਾਰਾ ਵਿਆਹ ਕਰਵਾਉਣ ਲੱਗੇ ਹੋ?
ਤੈਨੂੰ ਇਹ ਗੱਲ ਕਿੱਦਾਂ ਪਤਾ ਚੱਲੀ ਤੇ ਕਿੰਨੇ ਦੱਸੀ ਇਹ ਗੱਲ?
ਪੂਰੇ ਘਰ 'ਚ ਰੌਲਾ ਪੈ ਗਿਆ, ਤੁਹਾਨੂੰ ਪਤਾ ਹੀ ਨਹੀਂ।
ਗੁੰਨੂ, ਆਜੋ ਮਨੀ ਜੀ ਬੈਠੋ, ਕਰਦੇ ਹਾਂ ਆਪਾਂ ਇਸ ਮੁੱਦੇ ਤੇ ਗੱਲ।
ਹੋਰ ਕਿਰਨ ਜੀ, ਠੀਕ ਹੋ? ਇਹ ਤੁਹਾਡੀ ਬੇਟੀ ਹੈ? ਕੀ ਨਾਮ ਹੈ ਇਹਦਾ?
ਹਾਂਜੀ, ਇਹ ਮੇਰੀ ਵੱਡੀ ਬੇਟੀ ਹੈ ਗੁੰਨੂ ਤੇ ਇੱਕ ਛੋਟੀ ਬੇਟੀ ਹੈ, ਉਹਦਾ ਨਾਮ ਹੈਗਾ ਰਹਿਮਤ, ਉਹ ਘਰੇ ਹੈ ਤੇ ਇਹ ਕਹਿੰਦੀ ਮੈਂ ਆਫਿਸ ਜਾਣਾ ਹੈ, ਇਸ ਕਰਕੇ ਨਾ ਮੈਨੂੰ ਨਾਲ ਹੀ ਲੈ ਆਈ।
ਹੋਰ ਕਿੱਦਾਂ ਬ్రో, ਠੀਕ ਆ? ਲੈ ਕਿਰਨ ਜੀ, ਤੁਸੀਂ ਦੱਸ ਦਿੰਦੇ ਅੱਜ ਗੁੰਨੂ ਨੇ ਆਣਾ, ਮੈਂ ਕੋਈ ਚਾਕਲੇਟ ਹੀ ਲੈ ਆਂਦਾ।
ਲੈ, ਇਹਨਾਂ ਨੂੰ ਕਿਹੜੀ ਚੀਜ਼ਾਂ ਦੀ ਕਮੀ ਹੈ? ਫਰਿੱਜ ਨਾ ਸਾਰੀ ਭਰੀ ਪਈ ਹੈ ਤੇ ਲੋਕੀ ਅਲਮਾਰੀ 'ਚ ਕੱਪੜੇ ਰੱਖਦੇ ਤੇ ਇਹਨਾਂ ਨੇ ਚੀਜ਼ਾਂ ਵਾੜ ਵਾੜ ਕੇ ਰੱਖੀਆਂ ਹੋਈਆਂ।
ਚਲੋ, ਇਹ ਚੀਜ਼ਾਂ ਬੱਚਿਆਂ ਨੇ ਹੀ ਖਾਣੀਆਂ। ਤੇ ਮੈਂ ਪਹਿਲਾਂ ਤੁਹਾਡੇ ਪੁਰਾਣੇ ਆਫਿਸ ਗਿਆ ਵਾਂ, ਉੱਥੇ ਤੁਸੀਂ ਹੈ ਨਹੀਂ ਸੀ, ਤੁਸੀਂ ਅਜੇ ਫਿਰ ਇੱਧਰ।
ਉਹ ਮਨੀ ਜੀ, ਇੱਥੇ ਨਾ ਚਾਰ ਪੰਜ ਜਣਿਆਂ ਨੇ ਨਾ ਪੇਮੈਂਟਾਂ ਰੋਕੀਆਂ ਹੋਈਆਂ ਤੇ ਮੈਂ ਵੀਰੇ ਹੁਣਾਂ ਨੂੰ ਕਿਹਾ ਕਿ ਅੱਜ ਮੇਰੀ ਇੱਥੇ ਡਿਊਟੀ ਲਾਓ, ਮੈਂ ਆਪ ਹੀ ਦੇਖ ਲੂੰਗੀ।
ਚਲੋ, ਹੁਣ ਮੇਰਾ ਤੇਲ ਬਚ ਜਾਇਆ ਕਰੂਗਾ। ਪਹਿਲਾਂ ਮੈਨੂੰ ਉੱਧਰ ਜਾਣਾ ਪੈਂਦਾ ਸੀ, ਫਿਰ ਇੱਧਰ ਆਉਂਦਾ ਸੀ, ਹੁਣ ਮੈਂ ਸਿੱਧਾ ਇੱਧਰ ਹੀ ਆ ਜਾਇਆ ਕਰੂੰਗਾ।
ਅੱਜ ਵੀ ਤੁਸੀਂ ਫਰਦ ਫੜਾਉਣ ਆਏ ਹੋ ਜਾਂ ਵਿਹਲੇ ਸੀ ਤਾਂ ਆ ਗਏ ਹੋ? ਮਨੀ ਜੀ, ਇੱਕ ਗੱਲ ਹੋਰ ਦੱਸੋ, ਇਹ ਫਰਦਾਂ ਤੋਂ ਇਲਾਵਾ ਤੁਸੀਂ ਹੋਰ ਵੀ ਕੋਈ ਕੰਮ ਕਰਦੇ ਹੋ?
ਜੀ, ਮੈਂ ਪੇਪਰਾਂ ਦੀ ਤਿਆਰੀ ਕਰ ਰਿਹਾ, ਮੈਂ ਪਟਵਾਰੀ ਦੇ ਪੇਪਰ ਦੇਣੇ ਆ। ਆਉਂਦੇ ਸਾਲ ਨੂੰ ਆਪਾਂ ਪਟਵਾਰੀ ਬਣ ਜਾਣਾ।
ਲੈ, ਫਿਰ ਤਾਂ ਮੇਰਾ ਕੰਮ ਹੋਰ ਸੌਖਾ ਹੋ ਜਾਊਗਾ। ਮੈਂ ਮੁੰਡਿਆਂ ਦੀ ਮਿੰਨਤਾਂ ਕਿਉਂ ਕਰਨੀ ਆ, ਸਿੱਧਾ ਹੀ ਨਾ ਆਪਾਂ ਪਟਵਾਰੀ ਸਾਹਿਬ ਨੂੰ ਫੋਨ ਲਾਇਆ ਕਰਨਾ।
ਉਹ ਆਪਾਂ ਤਾਂ ਦਿਲਾਂ ਦੀ ਜਾਣ ਜਾਂਦੇ ਆ, ਤੁਸੀਂ ਬਸ ਸੋਚਿਓ, ਫਰਦ ਤੁਹਾਡੇ ਕੋਲ ਹੋਊਗੀ।
ਅੱਛਾ ਜੀ, ਚਲੋ ਕੋਈ ਗੱਲ ਨਹੀਂ, ਪੇਪਰਾਂ ਦੀ ਨਾ ਤਿਆਰੀ ਕਰ ਲਓ, ਫੇਲ ਨਾ ਹੋ ਜਿਓ ਕਿਤੇ।
ਚਲੋ ਮੈਂ ਚੱਲਦਾ, ਮੈਨੂੰ ਦੋ ਕੁ ਕੰਮ ਆ।
ਕਿਰਨ ਜੀ, ਤੇ ਤੁਹਾਡੇ ਵਿਆਹ ਦਾ ਕੀ ਬਣਿਆ? ਆਇਆ ਕੋਈ ਮੁੰਡਾ ਪਸੰਦ? ਚਲੋ ਫੇਰ ਕਰਦੇ ਹਾਂ ਇਸ ਮੁੱਦੇ ਤੇ ਗੱਲ, ਮੈਂ ਚੱਲਦਾ।
ਹਾਂ ਵੀ ਗੁੰਨੂ, ਹੁਣ ਦੱਸ ਕੀ ਕਹਿੰਨੀ ਹੈ ਤੂੰ?
ਮੈਂ ਕੀ ਕਹਿਣਾ, ਤੁਸੀਂ ਮੈਨੂੰ ਇੰਨਾ ਦੱਸੋ, ਤੁਸੀਂ ਵਿਆਹ ਕਰਵਾ ਰਹੇ ਹੋ?
ਪੁੱਤ, ਮੇਰਾ ਨਾ ਮਨ ਨਹੀਂ ਹੈਗਾ, ਪਰ ਤੇਰੇ ਮਾਮਿਆਂ ਤੋਂ ਵੀ ਬਾਹਰ ਨਹੀਂ ਜਾ ਸਕਦੀ। ਉਹ ਕਹਿ ਰਹੇ ਨੇ ਤੇ ਫਿਰ ਕਰਵਾਉਣਾ ਹੀ ਪੈਣਾ।
ਮੇਰੇ ਕਹਿਣ ਦਾ ਮਤਲਬ ਆ, ਜਿਵੇਂ ਡੈਡੀ ਨਵੀਂ ਮੰਮੀ ਲੈ ਕੇ ਆਈ ਸੀ, ਉਹਦੇ ਤੁਸੀਂ ਨਵਾਂ ਡੈਡੀ ਲੈ ਕੇ ਆਉਂਗੇ। ਮਤਲਬ ਆਪਾਂ ਨਵੇਂ ਡੈਡੀ ਦੇ ਘਰ ਰਵਾਂਗੇ ਹੁਣ। ਮੰਮੀ, ਗੱਲ ਹੈਗੀ ਇਹ ਕਿ ਤੁਸੀਂ ਰਹੋ ਨਵੇਂ ਡੈਡੀ ਨਾਲ।
ਮਤਲਬ?
ਮਤਲਬ ਇਹ, ਤੁਸੀਂ ਰਹੋ ਨਵੇਂ ਡੈਡੀ ਨਾਲ, ਮੈਂ ਤੇ ਰਹਿਮਤ ਨੇ ਨਾਲ ਨਹੀਂ ਜਾਣਾ।
ਸੋ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸੋ ਸਾਡੇ 100 ਐਪੀਸੋਡ ਕੰਪਲੀਟ ਹੋ ਗਏ ਨੇ। ਬਹੁਤ ਮਿਹਨਤ ਕੀਤੀ ਹੈ, ਬੜਾ ਕੁਝ ਅਸੀਂ ਚੰਗਾ ਵੀ ਦੇਖਿਆ, ਮਾੜਾ ਵੀ ਦੇਖਿਆ। ਕਈ ਆਰਟਿਸਟ ਬਿਜੀ ਸੀਗੇ, ਤਾਂ ਵੀ ਉਹਨਾਂ ਨੇ ਸਾਡਾ ਸਾਥ ਦਿੱਤਾ। ਪੂਰੀ ਟੀਮ ਆ, ਵਿੱਚ ਸਵਰਨਾ ਨਹੀਂ ਹੈਗਾ, ਰਜਨੀ ਆਂਟੀ ਨਹੀਂ ਹੈਗੇ, ਕਿਉਂਕਿ ਸਾਰੇ ਆਪਣੇ ਆਪਣੇ ਕੰਮਾਂ 'ਚ ਬਿਜੀ ਸੀ। ਅੱਜ ਸਾਡਾ 100ਵਾਂ ਐਪੀਸੋਡ ਕੰਪਲੀਟ ਹੋਇਆ ਸੀ, ਸ਼ੂਟ ਡਨ ਕੀਤਾ ਸੀ। ਉਸ ਤੋਂ ਬਾਅਦ ਮੈਂ ਕਿਹਾ ਚਲ ਜਿਹਨੇ ਅਵੇਲੇਬਲ ਨੇ ਇਹਨਾਂ ਨੂੰ ਬੁਲਾ ਕੇ ਕੇਕ ਕੱਟਦੇ ਆ ਤੇ ਨਾਲੇ ਖੁਸ਼ੀਆਂ ਸਾਂਝੀਆਂ ਕਰਦੇ ਆ। ਤਾਂ ਕਰਕੇ ਅਸੀਂ ਅੱਜ ਬਹੁਤ ਖੁਸ਼ ਹਾਂ ਕਿ ਸਾਡੀ ਇਹ ਪਹਿਲੀ ਸੀਰੀਜ਼ ਸੀ ਜਿਹੜੀ ਬਿਨਾਂ ਰਾਈਟਰ ਤੋਂ ਮੈਂ ਤੇ ਰਾਧਿਕਾ ਨੇ ਡਿਸਕਸ਼ਨ ਕਰਨੀ, ਸਵੇਰੇ ਉੱਠ ਕੇ ਇਹਨੂੰ ਲਿਖਣਾ। ਕੁਝ ਕੁ ਐਪੀਸੋਡ ਰਾਧਿਕਾ ਨੇ, ਕੁਝ ਕੁ ਮੈਂ, ਅਸੀਂ ਲਿਖ ਕੇ ਸਾਰਾ ਓਕੇ ਕਰਕੇ ਇਹਨੂੰ ਜਿੱਦਾਂ ਕਿੱਦਾਂ ਕਰਕੇ 100 ਤੇ ਲੈ ਕੇ ਆਏ ਆ, ਕਿਉਂਕਿ ਇਹਦਾ ਜਿਹੜਾ ਮੈਟਰ ਸੀਗਾ ਸਿਰਫ 30 ਐਪੀਸੋਡ ਤੱਕ ਦਾ ਸੀਗਾ, 30 ਤੋਂ ਵੱਧ 32 ਜਾਣੇ ਸੀਗੇ। ਪਰ ਅਸੀਂ ਜਦੋਂ ਅੱਜ 100ਵਾਂ ਸ਼ੂਟ ਕੀਤਾ, ਬੜੇ ਖੁਸ਼ ਵੀ ਹੋਏ, ਬੜੇ ਇਮੋਸ਼ਨਲ ਵੀ ਹੋਏ ਕਿ ਅਸੀਂ ਇੱਥੇ ਤੱਕ ਪਹੁੰਚ ਗਏ ਹਾਂ। ਤੇ ਇਹ ਸੀਰੀਜ਼ ਹੱਲੇ ਥੋੜੀ ਜੀ ਹੋਰ ਅੱਗੇ ਜਾਣੀ ਹੈ, ਕਿਉਂਕਿ ਇਹਦਾ ਹੱਲੇ ਮੈਟਰ ਹੋਰ ਪਿਆ ਹੈ। ਵੀ ਕਈਆਂ ਦੇ ਕਮੈਂਟ ਆ ਰਹੇ ਸੀ ਵੀ ਤੁਸੀਂ ਸੀਰੀਜ਼ ਨੂੰ ਖਿੱਚ ਰਹੇ ਹੋ। ਖਿੱਚ ਨਹੀਂ ਰਹੇ, ਕੁਝ ਕੁ ਮੈਟਰ ਹੁੰਦੇ ਨੇ ਜਿਹੜੇ ਮੈਟਰ ਇੱਕ ਦੋ ਦਿਨ ਚ ਸੋਰਟ ਆਊਟ ਨਹੀਂ ਹੁੰਦੇ, ਉਹਨਾਂ ਨੂੰ ਸਾਲੋਂ ਸਾਲ, ਮਹੀਨੇ 2 ਮਹੀਨੇ ਬਹੁਤ ਟਾਈਮ ਲੱਗ ਜਾਂਦਾ। ਤਾਂ ਕਾਹਲੀ ਨਾ ਪਿਆ ਕਰੋ। ਮੇਰਾ ਹੱਥ ਥੱਕ ਗਿਆ, ਹੁਣ ਤੁਸੀਂ ਫੜ ਲਓ।
ਤਾਂ thank you so ਮੱਚ ਸਾਰਿਆਂ ਦਾ, ਮੇਰੀ ਟੀਮ ਦਾ। ਮੈਂ ਪਿੱਛੇ ਨਹੀਂ ਦੇਖੂੰਗਾ, ਇੱਧਰੋਂ ਸ਼ਕਲਾਂ ਦੇਖ ਕੇ ਬੋਲੂੰਗਾ।
ਸਾਰੀ ਟੀਮ ਟੇਕ ਤੇ ਬੈਠੀ ਹੋਈ।
ਤੇ ਇਹ ਪਹਿਲਾ ਸ਼ਾਲ ਓੜੀ ਹਰਦੀਪ ਭਾਬੀ, ਠੀਕ ਹੈ। ਗੁੰਨੂ, ਗੁੰਨੂ ਕਿੱਥੇ? ਗੁੰਨਿਆ ਇੱਧਰ ਆ ਤੂੰ, ਤੂੰ ਵੀਡੀਓ ਬਣਾਉਣ ਲੱਗੀ ਆ।
ਲੱਗ ਸ਼ੂਟ ਕਰ ਰਹੀ।
ਆ ਸਾਡਾ ਗੁੰਨਾ, ਠੀਕ ਹੈ। ਆ ਮੇਰਾ ਭੋਲਾ ਇੱਧਰ ਆ, ਭੋਲੇ ਕਾਕਾ ਇੱਥੇ ਆਓ। ਆ ਸਾਡਾ ਮੇਨ ਐਕਟਰ, ਇਹਨੇ ਬਹੁਤ ਐਕਟਿੰਗ ਕੀਤੀ। ਹੈਲੋ ਬੋਲ ਦੋ ਸਾਰਿਆਂ ਨੂੰ, ਹੈਲੋ ਕਹਿ ਦੋ,
ਬਿਨਾਂ ਬੋਲੇ ਐਕਟਿੰਗ ਕੀਤੀ ਔਰ ਸਾਰਿਆਂ ਨੇ ਪਸੰਦ ਵੀ ਕੀਤੀ ਹੈ ਔਰ ਸਮਝ ਵੀ ਆਈ ਹੈ ਇਹਦੇ ਸਾਇਲੈਂਸ ਦੀ।
ਹੈਲੋ ਕਹਿ ਦੋ ਸਾਰਿਆਂ ਨੂੰ, ਹੈਲੋ ਕਹਿ ਦੋ। ਇਹ ਸ਼ਰਮੀਲੀ ਆ ਸਾਡੀ, ਇਹ ਮੂੜੀ ਆ, ਠੀਕ ਹੈ। ਰਮਨ ਭਾਜੀ ਸਵੈਟਰ ਪਾਈ, ਇਹ ਸ਼ੂਟ ਸ਼ੁਰੂ ਕੀਤਾ ਸੀ, ਅੱਜ ਟੀ-ਸ਼ਰਟਾਂ 'ਚ ਆ ਗਏ।
ਸਰਦੀਆਂ 'ਚ ਸ਼ੁਰੂ ਕੀਤਾ ਸੀ।
ਦੁਬਾਰਾ ਸਰਦੀਆਂ ਚ ਆ ਰਹੇ ਆ।
ਸੋਨੀਆ ਭਾਬੀ ਉਹ ਖੁੰਝੇ 'ਚ ਲੱਗੀ, ਇੱਥੇ ਵੀ ਖੁੰਝੇ 'ਚ ਹੈ। ਆ ਮਨਪ੍ਰੀਤ ਭਾਈ ਤੇ ਲਵਪ੍ਰੀਤ ਇਕੱਠੇ, ਹੁਣ ਵੀ ਇਕੱਠੇ ਨੇ, ਇਦਾਂ ਹੀ ਇਕੱਠੇ ਰਹਿਣ।
ਤੇ ਕਿਰਨ ਨੇ ਵੀ ਸਵੈਟਰ ਪਾਈ ਹੋਈ।
ਸਵਰਨਾ ਸਾਡਾ ਮਾਨਸੇ ਆ, ਸਵਰਨੇ ਦਾ। ਹਾਂ ਮੈਂ ਜਿੱਦਾਂ ਨਹੀਂ, ਮੈਂ ਦੇਖ, ਮੈਂ ਕਿਰਨ ਬਣੀ ਹੋਈ ਨੂੰ ਚੱਕ ਕੇ, ਕਿਰਨ ਫੜ ਥੰਬਨੇਲ ਬਣ।
ਸੰਭੋ ਦੋਨੇ ਨਿਆਣੇ।
ਹਾਂ ਆ ਥੰਬਨੇਲ ਆ ਗਿਆ, ਠੀਕ ਹੈ। ਤੇ ਮੰਮੀ ਤੂੰ ਕਿੱਥੇ ਆ?
ਮੈਂ ਆ ਰਹੀ।
ਆ ਰਹੇ ਮੰਮਾ ਰਮਨ ਭਾਜੀ।
ਤੂੰ ਮੰਮੀ ਨਵਾਂ ਸੂਟ ਪਾਇਆ, ਹੁਣ ਵੀ ਨਵਾਂ ਸੂਟ ਪਾਇਆ, ਤੇਰੇ ਸੂਟਾਂ ਦੀ ਬੜੇ ਚਰਚੇ ਨੇ ਅੱਜ ਕੱਲ੍ਹ, ਹੈਂ।
ਹੋਣੇ ਚਾਹੀਦੇ ਨੇ।
ਤੇ ਪਹਿਲਾਂ ਤਾਂ ਮੈਂ ਸਭ ਤੋਂ ਵੱਡਾ thanks ਕਰੂੰਗਾ ਸਵਰਨੇ ਦਾ, ਕਿਉਂਕਿ ਉਹ ਬੰਦਾ ਮਾਨਸੇ ਤੋਂ ਆਉਂਦਾ ਇੱਥੇ ਸ਼ੂਟ ਕਰਨ ਤੇ ਸਾਡਾ ਸ਼ੂਟ ਕਰਕੇ ਟਰੈਵਲ ਕਰਦਾ ਇੱਕ ਦਿਨ ਦੇ ਵਿੱਚ। ਜਿਹੜਾ ਸਵਰਨਾ ਹੈ, ਹਰਦੀਪ ਭਾਬੀ ਦਾ ਸਖਾ ਭਰਾ ਏ, ਆਪਣੇ ਹੀ ਭਰਾ ਦੇ ਚਪੇੜਾਂ ਸੁੱਟੀਆਂ ਇਹਨੇ।
ਨਹੀਂ ਨਹੀਂ, ਉਹ ਵੀ ਸ਼ਾਰਟ 'ਚ ਸੀ।
ਤਾਂ ਧੰਨਵਾਦ ਸਵਰਨੇ ਵੀਰੇ ਤੇਰਾ। ਉਸ ਤੋਂ ਬਾਅਦ ਇੱਕ ਸਭ ਤੋਂ ਵੱਡਾ ਧੰਨਵਾਦ ਕਰੂੰਗਾ ਮੈਂ ਮੇਨ ਬੰਦੇ ਦਾ, ਕਿਰਨ ਦਾ, ਕਿਉਂਕਿ ਬਹੁਤ ਵੱਡੀ ਚੀਜ਼ ਆ, ਕਿਰਨ ਨੇ ਸਾਡਾ ਬਹੁਤ ਸਾਥ ਦਿੱਤਾ, ਕਿਉਂਕਿ ਚੱਲਦੀ ਸੀਰੀਜ਼ ਦੇ ਵਿੱਚ ਕਿਰਨ ਦੇ ਮੰਮੀ ਪੂਰੇ ਹੋ ਗਏ ਸੀਗੇ ਚੱਲਦੀ ਸੀਰੀਜ਼ 'ਚ ਵੀ, ਫਿਰ ਵੀ ਇਹ ਕੁੜੀ ਪਿੱਛੇ ਨਹੀਂ ਹੋਈ। ਇਹਨੂੰ ਅਸੀਂ ਸਮਾਂ ਦਿੱਤਾ ਵੀ ਤੂੰ ਆਪਣੇ ਆਪ ਨੂੰ ਸਾਂਭ, ਇਹਨੇ ਸੰਭਾਲਿਆ ਆਪਣੇ ਆਪ ਨੂੰ ਤੇ ਸਾਡੀ ਸੀਰੀਜ਼ ਆ ਕੇ ਇਹਨੇ ਪੂਰੀ ਕਰਾਈ, ਠੀਕ ਹੈ। ਚੱਲ ਚੁੱਪ ਚੁੱਪ।
ਟਾਈਮ ਯਾਦ ਆ ਜਾਂਦਾ ਹੈ, ਕੋਈ ਗੱਲ ਨਹੀਂ, ਸਾਰਾ ਟਾਈਮ ਯਾਦ ਆ ਜਾਂਦਾ।
ਹਾਂ
ਉਹਦੇ ਮੰਮਾ ਠੀਕ ਨਹੀਂ ਸੀਗੇ ਔਰ
ਹਾਂ, ਇਹਦੇ ਮੰਮਾ ਠੀਕ ਨਹੀਂ ਸੀ, ਆਪਣੀ ਮੰਮਾ ਨੂੰ ਚੰਡੀਗੜ੍ਹ PGI ਲੈ ਕੇ ਗਈ, ਉੱਥੋਂ ਦੀ ਫਿਰ ਸਾਡਾ ਸ਼ੂਟ ਵੀ ਕਢਾਉਣ ਆਉਂਦੀ ਸੀ, ਟਰੈਵਲ ਕਰਦੀ ਸੀ। ਤਾਂ ਸਭ ਤੋਂ ਵੱਡਾ thanks ਆ ਕਿਰਨ, ਕਿਉਂਕਿ ਘਰ ਦਾ ਕੋਈ ਰਿਸ਼ਤੇਦਾਰ ਵੀ ਚੱਲ ਜਾਵੇ ਨਾ, ਬੰਦਾ ਫੇਰ ਵੀ ਆਪਣੇ ਕੰਮ ਰੋਕ ਲੈਂਦਾ।
ਹੁਣ ਵੀ ਆਪਣੇ ਬੇਟੇ ਨੂੰ ਛੱਡ ਕੇ ਘਰੇ ਸਕੂਲੋਂ ਲਿਆ ਕੇ ਉਹਨੂੰ ਖਿਲਾ ਪਿਲਾ ਕੇ ਫਿਰ ਕਹੂਗੀ, ਵੀਰੇ ਮੇਰੇ ਨਾਲ ਇੰਨਾ ਕੁ ਐਡਜਸਟ ਕਰ ਲਓ, ਮੈਂ ਸ਼ੂਟ ਤੁਹਾਡਾ ਸਾਰਾ ਕਢਾ ਜਾਊਂਗੀ। ਪਰ ਠੀਕ ਆ, ਚਲੋ ਟੀਮ ਮੈਂਬਰ ਜਿਹੜਾ ਆਪਣੇ ਨਾਲ ਖੜਾ ਵੀ ਹੈ ਪਰ ਅਸੀਂ ਵੀ ਐਡਜਸਟ ਕਰ ਲੈਂਦੇ ਹਾਂ। ਇਹ ਟੀਮ ਵਰਕ ਇਹਨੂੰ ਹੀ ਕਹਿੰਦੇ ਆ, ਤਾਂ ਹੀ ਆਪਾਂ ਅੱਗੇ ਵੱਧ ਸਕਦੇ ਹਾਂ ਇਹਨਾਂ ਚੀਜ਼ਾਂ ਨਾਲ ਹੀ।
ਤਾਂ thank you so much Kiran, ਤੇ ਤੂੰ ਬਹੁਤ ਸਾਥ ਦਿੱਤਾ ਸਾਡਾ।
emotional ਹੋ ਗਈ, ਚੱਲ ਚੁੱਪ।
ਤੇ ਅੱਜ ਸਾਰੀ ਟੀਮ ਮੇਰੇ ਨਾਲ ਖੜੀ ਹੈ, ਕੁਝ ਕੁ ਬੰਦੇ ਵਿੱਚ ਨਹੀਂ ਹੈਗੇ, ਉਹਨਾਂ ਦਾ ਵੀ ਧੰਨਵਾਦ। ਤੇ ਇੱਕ ਧੰਨਵਾਦ ਮੇਰੇ ਆ ਇੰਗਲਿਸ਼ਮੈਨ ਦਾ, ਇੰਗਲਿਸ਼ਮੈਨ ਸ਼ਿਵਾ,
ਕੁਝ ਕੁ ਬੰਦੇ ਹੈਗੇ ਵੀ ਨਹੀਂ ਸੀ, ਉਹ ਕੇਕ ਖਾਣ ਦੇ ਇੰਤਜ਼ਾਰ 'ਚ ਖੜੇ।
ਇਹ ਇੱਕ ਨਾ ਲੋਕਾਂ ਨੂੰ ਭੁਲੇਖਾ ਬੜਾ, ਇਹਦੇ ਜਵਾਕ ਕਿੰਨੇ ਆ? ਤੇ ਜਵਾਕ ਇੱਕ, ਦੋ, ਉਹ ਤਿੰਨ। ਇਹ ਤਿੰਨ ਜਵਾਕਾਂ ਦੀ ਮਾਂ ਲੱਗਦੀ ਨਹੀਂ ਤਾਂ ਕਰਕੇ, ਕਿਉਂਕਿ ਇਹਨੂੰ ਖੁਰਾਕਾਂ ਵਧੀਆ ਦਿੱਤੀਆਂ ਹੋਈਆਂ ਨੇ। ਇਹ ਸਾਡੀ ਨਾਨੀ ਦੀ ਮਿਹਰਬਾਨੀ ਹੈ। ਆ ਜਾਓ ਵੀ ਸਾਰੀ ਟੀਮ।
ਚਲਾਓ।
ਆ ਜਾਓ ਵੀ, ਆ ਜਾਓ, ਆ ਜਾਓ। ਬਸ ਫੜ ਲਓ, ਫੜ ਲਓ। ਬਾਂਹ ਦੀ ਬਾਂਹ ਬਣਾਓ। ਉਹ ਤੁਸੀਂ ਇੱਥੇ ਵੀ ਖੁੰਝੇ, ਉੱਥੇ ਵੀ ਖੁੰਝੇ। ਮੰਮੀ, ਤੇਰੇ ਹੱਥ ਨਹੀਂ ਥੱਕੇ? ਥੱਕ ਗਏ ਨੇ। ਇੱਕ ਮਿੰਟ ਰੁਕ ਫਿਰ, ਇੱਕ ਮਿੰਟ ਰੁਕ ਜਾ।
ਹੁਣ ਮੈਂ ਹੱਥ ਪਾ ਲਿਆ। ਚਲੋ।
ਗੋਰਿਸ਼ ਦਾ ਹੱਥ ਦੇਖ ਰਿਹਾ ਹੈ।
ਕੱਟੋ ਤੁਸੀਂ।
ਸ਼ਿਵਾ, ਇਧਰ ਆ, ਕੇਕ ਕਾਟ, ਇਧਰ ਆ। ਆ ਗੁੰਨੇ ਆ।
ਕੱਟਦੇ, ਮੈਂ ਪਹਿਲਾਂ ਕੱਟ ਦੇਣਾ ਉਂਗਲ।
ਓਏ, ਹੈਪੀ ਬਰਥਡੇ ਨੀ। ਓਏ ਚਲ। ਇਹ ਸੀਰੀਜ਼ ਜਿਹੜੀ ਹੈਗੀ ਆ, ਅਸੀਂ ਹਾਲੇ ਥੋੜੇ ਕੁ ਐਪੀਸੋਡ ਹੋਰ ਨੇ, ਪਰ ਜਿੰਨੇ ਕੁ ਵੀ ਨੇ ਮੀਨਿੰਗਫੁੱਲ ਹੋਣਗੇ। ਟੀਮ ਦਾ ਦਿਲੋਂ ਧੰਨਵਾਦ। ਆਪਣੇ ਸਾਰਿਆਂ ਵਾਸਤੇ ਇੱਕ ਵਾਰੀ ਤਾਲੀਆਂ ਮਾਰ ਦਿਓ, ਕਿਉਂਕਿ ਮੈਂ ਮਾਰੀ ਤਾਂ ਕੇਕ ਵੱਜਣਾ। ਇਹ ਅੰਸ਼ੂ ਸਾਡੀ ਪਿੱਛੇ ਹੀ ਰਹਿ ਜਾਂਦੀ ਆ ਸ਼ੁਰੂ ਤੋਂ, ਇਹ ਥੰਬਨੇਲ ਦੇ ਵਿੱਚ ਵੀ ਨਹੀਂ ਹੈਗੀ, ਹੁਣ ਵੀ ਬਾਹਰ ਨੂੰ ਹੀ ਘੁੰਮੀ ਜਾਂਦੀ ਆ। ਅੰਦਰ ਆ। ਤੇ ਬੱਚੇ ਆ, ਸਾਰਿਆਂ ਦਾ ਦਿਲੋਂ ਧੰਨਵਾਦ ਵੀ ਜਿਹੜੇ ਇੰਨੇ ਹੈਵੀ ਹੈਵੀ ਡਾਇਲੌਗ ਬੋਲ ਲੈਂਦੇ ਨੇ ਤੇ ਬੋਲਦੇ ਪਿਆਰ ਨਾਲ ਨਹੀਂ, ਇਹਨਾਂ ਨੂੰ ਦਬਕੇ ਨਾਲ ਹੀ ਕਰਾਉਣਾ ਪੈਂਦਾ। ਨੂੰ ਰੁਪਾਲੀ ਤਾਂ ਲੈ ਲਓ ਵਿੱਚ ਮੇਨ, ਉਹਨੇ ਤਾਂ ਕਹਾਣੀ ਬਦਲੀ ਸੀ ਆ ਕੇ।
ਸੌਰੀ ਰੁਪਾਲੀ।
ਸੌਰੀ ਰੁਪਾਲੀ। ਸੋ ਇਹ ਦੇ ਵਿੱਚ ਰੁਪਾਲੀ ਵੀ ਮਿਸ ਆ ਤੇ ਰੁਪਾਲੀ ਨੇ ਬਹੁਤ ਸੋਹਣਾ ਕੰਮ ਕੀਤਾ, ਬਹੁਤ ਸੋਹਣੀ ਐਕਟਿੰਗ ਆ ਰੁਪਾਲੀ ਦੀ। ਹਾਂ, ਹੁਣ ਇਧਰੋਂ ਦੀ ਗੀਤਾ ਟੈਡੀ ਬੀਅਰ ਵਿਚੋਲਣ। ਅੱਛਾ, ਟੈਡੀ ਬੀਅਰ ਦਾ ਇਹਨੂੰ ਨਾਮ ਮੈਂ ਦਿੱਤਾ ਸੀਗਾ ਉਹ ਚ ਆਪਣੇ ਹੋਏ ਬਗਾਨੇ ਚ।
ਆਪਣੇ ਬਗਾਨੇ।
ਤੇ ਦੇਖ ਲਓ, ਤੁਸੀਂ ਇੰਨਾ ਪਿਆਰ ਕਰਦੇ ਹੋ ਕਿ ਨਾਮ ਉੱਥੇ ਤੱਕ ਦੇ ਯਾਦ ਰੱਖਦੇ ਹੋ।
ਯਾਦ ਰੱਖਿਆ ਹੋਇਆ ਹਾਂ।
ਤੇ ਸਭ ਤੋਂ ਵੱਡਾ thank you Manpreet ਭਾਈ ਦਾ ਕਿ ਇਹ ਵਾਲ ਵੀ ਨਹੀਂ ਕਟਾ ਕੇ ਆਉਂਦੇ, ਕੰਮ ਤੇ ਜ਼ਰੂਰ ਆ ਜਾਂਦੇ ਨੇ।
ਭਾਜੀ, ਕੀ ਕਰੀਏ ਫਿਰ?
ਸਾਰਿਆਂ ਦਾ।
ਤੁਸੀਂ ਮੌਕੇ ਤੇ ਬੁਲਾ ਲੈਂਦੇ ਹੁਣ।
ਤੇ ਲਵਪ੍ਰੀਤ ਤੁਹਾਨੂੰ ਪਤਾ ਹੀ ਆ, ਵਿਚਾਰੀ ਨਾ ਘਰ ਦੀ ਰਹੀ ਨਾ ਘਾਟ ਦੀ ਰਹੀ। ਹੁਣ ਇਹਨੂੰ ਦੁਬਾਰਾ ਐਡਜਸਟ ਕਰਵਾ ਰਹੇ। ਕੱਲ ਫੇਰ ਗਏ ਸੀ ਆਪਣੀ ਮਾਂ ਨੂੰ ਮਨਾਉਣ, ਪਰ ਨਹੀਂ ਮੰਨੀ।
ਧੱਕੇ ਖਾ ਕੇ ਆ ਗਏ।
ਚੱਲ ਕਹਿੰਦੀ ਬਾਹਰ।
ਸਤਿ ਸ਼੍ਰੀ ਅਕਾਲ ਜੀ ਸਾਰੇ ਜਣੇ, ਨਾ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਬਸ ਇਹੀ ਆ ਬੇਨਤੀ ਤੁਹਾਡੇ ਅੱਗੇ।
ਪਾ ਲਓ ਹੱਥ।
ਬਾਕੀ ਹੜ੍ਹਾਂ ਦੀ ਮਾਰ ਆਈ ਆ, ਉਹਦੇ ਨਾਲ ਸਾਰੇ ਜਣੇ ਜੁੜ ਕੇ ਰਹੋ। ਅਸੀਂ ਹੈ ਨਾ ਜ਼ਿਆਦਾ ਕੀਤਾ ਨਹੀਂਗਾ, ਬਸ ਕੱਲਾ ਕੇਕ ਹੀ ਕੱਟਿਆ। ਇਸ ਕਰਕੇ thank you ਸਾਰੇ ਦੇਖਣ ਲਈ।
ਬਹੁਤ ਆ।
ਚਲੋ ਮਿਲਦੇ ਹਾਂ ਜਲਦੀ ਤੁਹਾਨੂੰ 101 ਐਪੀਸੋਡ ਦੇ ਨਾਲ। ਤੇ ਸਬਰਾਂ ਦਾ ਸਫ਼ਰ ਨਵੀਂ ਸੀਰੀਜ਼ ਸ਼ੁਰੂ ਹੋ ਗਈ ਹੈ, ਤੀਜਾ ਐਪੀਸੋਡ ਅਪਲੋਡ ਹੋ ਚੁੱਕਾ ਹੋਇਆ ਵਾ। ਤੁਸੀਂ ਉਹਨੂੰ ਵੀ ਬਹੁਤ ਪਿਆਰ ਦੇ ਰਹੇ ਹੋ ਤੇ ਉਹਦੇ ਵਿੱਚ ਆਪਾਂ ਜੈਸਮੀਨ ਨੂੰ ਐਪਰੀਸ਼ੀਏਟ ਕਰਾਂਗੇ, ਸੱਚੀ ਰੋਂਦੀ ਹੈ, ਵੈਰੀ ਗੁੱਡ। ਮਿਲਦੇ ਹਾਂ ਜਲਦੀ।
ਜੀ, ਸਾਡੀ ਸੀਰੀਜ਼ ਦੇਖਦੇ ਹੋ ਜਿਹੜੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵੱਧ ਤੋਂ ਵੱਧ ਪਿਆਰ ਦਿਓ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ।
ਤੇ ਕਮੈਂਟ ਵੀ ਕਰੋ।
ਅਗਰ ਤੁਸੀਂ ਕੋਈ ਕਮੈਂਟ ਕਰਦੇ ਵੀ ਹੋ, ਅਸੀਂ ਤੁਹਾਡੇ ਕਮੈਂਟ ਦਾ ਗੁੱਸਾ ਨਹੀਂ ਕਰਦੇ, ਪਰ ਕਮੈਂਟ ਜ਼ਰੂਰ ਕਰਿਆ ਕਰੋ। ਤੁਹਾਡੇ ਕਮੈਂਟ ਨਾਲ, ਪੜ੍ਹਨ ਨਾਲ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਠੀਕ ਹੈ ਜੀ।
ਅੱਛਾ ਹਾਂ, ਇਹ ਸਾਡੀ ਇੱਕ ਅਚੀਵਮੈਂਟ ਆ। ਅਸੀਂ ਫਰਵਰੀ ਦੇ ਸ਼ੁਰੂ ਹੋਏ ਆ, ਸਤੰਬਰ ਆ ਗਿਆ ਤਾਂ ਅਸੀਂ ਬਹੁਤ ਵੇਟ ਕਰ ਰਹੇ ਸੀ। 3 ਸਾਲ ਤੋਂ ਵੀਡੀਓ ਬਣਾ ਰਹੇ ਆ ਤਾਂ ਅਸੀਂ ਬਹੁਤ ਵੇਟ ਕਰ ਰਹੇ ਸੀਗੇ ਵੀ ਸਾਡੇ 100 ਐਪੀਸੋਡ ਕੰਪਲੀਟ ਹੋਣ। ਤਾਂ ਇਹ ਇੱਕ ਛੋਟੀ ਜਿਹੀ ਖੁਸ਼ੀ ਅਸੀਂ ਆਪਣੀ ਟੀਮ ਨਾਲ, ਮੈਂ ਤੇ ਆਪਣੇ ਨਾਲ ਸਾਂਝੀ ਕਰਨੀ ਸੀ।
ਤੇ ਤੁਸੀਂ ਸਾਰਿਆਂ ਨੇ ਸਾਡੀਆਂ ਜਿੰਨੀਆਂ ਵੀ ਸੀਰੀਜ਼ ਦੇਖੀਆਂ ਹੋਣਗੀਆਂ, ਇਹ ਵਾਲਾ ਜ਼ਰੂਰ ਨੋਟ ਕੀਤਾ ਹੀ ਹੋਏਗਾ ਵੀ ਆਬਵੀਅਸਲੀ ਵੀ ਆਹ ਵਾਲੀ ਸੀਰੀਜ਼ ਦੇ ਹੀ 100 ਐਪੀਸੋਡ ਕੰਪਲੀਟ ਹੋਏ ਨੇ।
ਚਲੋ ਕੰਗ੍ਰੈਚੁਲੇਸ਼ਨ।